ਹੁਣ ਦੋ ਕੁ ਦਿਨਾਂ ਤੋਂ ਜਿਸ ਤਰ੍ਹਾਂ ਹੁਣ ਮੌਨਸੂਨ ਦਾ ਇਫੈਕਟ ਆਇਆ ਹੈ, ਤਾਂ ਉਹਦੇ ਨਾਲ ਠੀਕ ਹੈ ਕਿ ਬਾਰਿਸ਼ ਜ਼ਿਆਦਾ ਨਹੀਂ ਹੋਈ, ਪਰ ਟੈਂਪਰੇਚਰਸ ਜਿਹੜੇ ਨੇ ਉਹ ਦੋਨੋਂ ਹੀ ਫਾਲ ਕੀਤੇ ਹੈ। ਦੋ ਦੋ ਡਿਗਰੀ ਟੈਂਪਰੇਚਰ ਜਿਹੜਾ ਦਿਨ ਦਾ ਤੇ ਰਾਤ ਦਾ ਜਿਹੜਾ ਉਹ ਘਟਿਆ ਹੈ। ਜੁਲਾਈ ਦੇ ਫਸਟ ਵੀਕ ਦੇ ਵਿੱਚ ਬੜੀ ਅੱਛੀ ਬਾਰਿਸ਼ ਹੋਈ ਹੈ ਔਰ ਬੜੀ ਵੈਲ ਡਿਸਟ੍ਰੀਬਿਊਟਡ ਰੇਨਫਾਲ ਸੀਗੀ। ਫਿਰ ਸੈਕਿੰਡ ਵੀਕ ਦੇ ਵਿੱਚ ਸਾਡੇ ਕੋਲ ਡੈਫਿਸਿਟ ਹੋ ਗਿਆ ਹੈ ਨਾ, ਤੇ ਬਟ ਹੁਣ ਜਿਹੜੀ ਬਾਈ ਤੋਂ ਹੋਣੀ ਹੈ, ਉਹ ਵੀ ਲੱਗਦਾ ਹੈ ਕਿ ਸਾਰਾ ਪੰਜਾਬ ਹੀ ਕਵਰ ਕਰੇਗੀ ਤੇ ਅੱਛੀ ਬਾਰਿਸ਼ ਹੋਏਗੀ। ਮ- ਇੱਕ ਦਿਨ 'ਚ ਹੀ ਸਾਰੀ ਬਾਰਿਸ਼ ਪੈ ਜਾਂਦੀ ਹੈ ਕਈ ਵਾਰੀ, ਮਤਲਬ ਜਿਹੜੇ ਮੀਂਹ ਦੇ ਦਿਨ ਹੈ ਉਹ ਘਟ ਗਏ ਹੈ, ਹੈ ਨਾ। ਤੇ ਉਹਦੇ ਨਾਲ ਇਹ ਹੈ ਕਿ ਹੁਣ ਜਿਵੇਂ ਤਿੰਨ ਚਾਰ ਦਿਨਾਂ ਦੇ ਵਿੱਚ ਮੀਂਹ ਪੈ ਗਿਆ, ਫਿਰ ਦਸ ਬਾਰਾਂ ਦਿਨ ਬਾਰਿਸ਼ ਹੋਈ ਨਹੀਂ, ਤੇ ਪਰ ਉਹ ਮੀਂਹ ਦਾ ਸਾਨੂੰ ਇੰਨਾ ਜ਼ਿਆਦਾ ਫਾਇਦਾ ਨਹੀਂ ਹੁੰਦਾ, ਕਿਉਂਕਿ ਉਹ ਪਾਣੀ ਜਿਹੜਾ ਡਰੇਨੇਜ ਦੇ ਵਿੱਚ ਹੀ ਚਲਾ ਜਾਂਦਾ, ਫਲੱਡਿੰਗ ਹੋ ਜਾਂਦੀ ਹੈ ਜਾਂ ਕੁਛ ਹੈ। ਕਿ ਜਦੋਂ ਸਿਨੈਰੀਓ ਚੇਂਜ ਹੋ ਚੁੱਕਿਆ ਤਾਂ ਸਾਨੂੰ ਨਹੀਂ ਲੱਗਦਾ ਕਿ ਉਹ ਝੜੀਆਂ ਵਾਲਾ ਕੋਈ ਸਿਸਟਮ ਦੁਬਾਰਾ ਹਾਲੇ ਆਏਗਾ। ਬਟ ਇਹ ਹੈ ਕਿ ਅ, ਜਦੋਂ ਮਤਲਬ ਹੈਵੀ ਰੇਨਫਾਲ ਹੁੰਦੀ ਹੈ ਤਾਂ ਉਹ ਇੱਕ ਦੋ ਦਿਨ ਉਹਦੇ ਨਾਲ ਹੋ ਜਾਂਦੇ ਹੈ, ਬਟ ਇਹ ਹੈ ਕਿ ਉਹ ਮਤਲਬ ਮੌਨਸੂਨ ਨੂੰ ਕਵਰ ਅਪ ਕਰ ਜਾਂਦੀ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ, ਤੁਸੀਂ ਦੇਖ ਰਹੇ ਹੋ Ludhiana Live ਦਾ ਮੌਸਮ ਖਬਰਨਾਮਾ। ਸੋ ਦੋਸਤੋ, Ludhiana ਵਾਸੀਆਂ ਵਾਸਤੇ ਅੱਜ ਖੁਸ਼ਖਬਰੀ ਹੈ, ਕਿਉਂਕਿ Ludhiana ਸ਼ਹਿਰ ਦੇ ਵਿੱਚ ਕੁਝ ਥਾਵਾਂ ਤੇ ਬਰਸਾਤ ਹੋ ਸਕਦੀ ਹੈਗੀ ਹੈ। ਲੇਕਿਨ ਤੁਹਾਨੂੰ ਦੱਸ ਦੇਵਾਂ ਕਿ ਦੂਜੇ ਪਾਸੇ ਇਹ ਤਾਪਮਾਨ ਲਗਾਤਾਰ ਅ, ਸੈਂਤੀ ਜਿਹੜਾ ਵੈ ਕ੍ਰੋਸ ਕਰ ਚੁੱਕਾ ਸੀਗਾ, ਉੱਥੇ ਵੀ ਤਾਪਮਾਨ ਦੇ ਵਿੱਚ ਵੀ ਥੋੜੀ ਗਿਰਾਵਟ ਦੇਖਣ ਨੂੰ ਮਿਲੀ ਹੈ। ਤਕਰੀਬਨ ਅ, ਸੈਂਤੀ ਤੋਂ ਪੈਂਤੀ ਡਿਗਰੀ ਜਿਹੜਾ ਵੈ ਤਾਪਮਾਨ ਵੀ ਹੋ ਚੁੱਕਿਆ ਹੈ। ਲੇਕਿਨ ਤੁਸੀਂ ਸੋਚ ਰਹੇ ਹੋਵੋਗੇ, ਅਗਰ ਤਾਪਮਾਨ ਇੰਨਾ ਘਟਦਾ ਜਾ ਰਿਹਾ ਤਾਂ ਗਰਮੀ ਇੰਨੀ ਜ਼ਿਆਦਾ ਕਿਉਂ ਲੱਗ ਰਹੀ ਹੈ? ਉਹਦਾ ਰੀਜ਼ਨ ਇੱਕੋ ਹੀ ਹੈ ਕਿ ਹਿਊਮਿਡਿਟੀ ਜਿਹੜੀ ਹੈ ਉਹ ਹਵਾ ਦੇ ਵਿੱਚ ਪੂਰੀ ਬਰਕਰਾਰ ਹੈ ਔਰ ਇੰਨਾ ਤਾਪਮਾਨ ਨਹੀਂ ਜਿੰਨਾ ਹਿਊਮਿਡਿਟੀ ਜਿਹੜੀ ਹੈ ਹਵਾ ਦੇ ਵਿੱਚ ਮਹਿਸੂਸ ਕੀਤੀ ਜਾ ਰਹੀ ਹੈ, ਜਿਸ ਕਰਕੇ ਕੁਛ ਹੀ ਦੇਰ ਪੱਖਾ ਬੰਦ ਹੋਣ ਦੇ ਵਿੱਚ ਵੀ ਲਗਾਤਾਰ ਪਸੀਨਾ ਮਿੰਟਾਂ ਸਕਿੰਟਾਂ ਦੇ ਵਿੱਚ ਆ ਜਾਂਦਾ ਹੈਗਾ ਵੈ। ਲੇਕਿਨ ਇਹ ਬਰਸਾਤ ਜਿਹੜੀ ਹੈ ਅੱਜ Ludhiana ਸ਼ਹਿਰ ਦੇ ਵਿੱਚ ਹੋਣ ਜਾ ਰਹੀ ਹੈ, ਕਿ ਇਹ ਅੱਜ ਹੀ ਹੋਣ ਜਾ ਰਹੀ ਹੈ ਜਾਂ ਆਉਣ ਵਾਲੇ ਦੋ ਜਾਂ ਤਿੰਨ ਦਿਨਾਂ ਵਿੱਚ ਦੇਖਣ ਨੂੰ ਮਿਲ ਸਕਦੀ ਹੈ? ਤੋਂ ਜ਼ਿਆਦਾ ਗੱਲਾਂ ਕਰਨ ਮੌਜੂਦ ਹੈਗੀਆਂ ਇਸ ਸਮੇਂ ਸੇ ਪੀਏਯੂ ਦੇ ਵਿੱਚ ਕੇ ਕੇ ਗਿੱਲ ਮੈਮ ਨਾਲ ਜਾਣਦੇ ਹਾਂ, ਜੋ ਕਿ ਮੌਸਮ ਵਿਭਾਗ ਦੇ ਮੁਖੀ ਹੈਗੇ ਨੇ, ਤੇ ਆਓ ਫਿਰ ਗੱਲ ਕਰੀਏ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਸੋ ਮੈਮ, ਕੀ ਕਹਿਣਾ ਚਾਹੋਗੇ, ਕਿਸ ਪ੍ਰਕਾਰ ਦੇ ਨਾਲ ਤੁਸੀਂ ਦੇਖਦੇ ਹੋ ਕਿ ਜਿਹੜਾ ਤਾਪਮਾਨ ਹੈ ਲਗਾਤਾਰ ਅੱਜ ਸਵੇਰ ਦਾ ਅ, ਸੂਰਜ ਜਿਹੜਾ ਵਾ ਘੱਟ ਦੇਖਣ ਨੂੰ ਮਿਲ ਰਿਹਾ, ਬੱਦਲ ਜਿਹੜਾ ਬਣਿਆ ਆਲ ਓਵਰ ਬੱਦਲ ਜਿਹੜਾ ਚਾਰੇ ਪਾਸੇ ਨਜ਼ਰ ਆ ਰਿਹਾ, ਇੰਝ ਲੱਗ ਰਿਹਾ ਕਿ ਹੁਣੇ ਹੀ ਬਰਸਾਤ ਹੋਈ?
ਅ, ਹਾਂਜੀ, ਦੇਖੋ, ਮੌਨਸੂਨ ਦੇ ਵਿੱਚ ਬਹੁਤ ਵੇਰੀਏਸ਼ਨਸ ਵੇਖਣ ਨੂੰ ਮਿਲਦੀਆਂ ਨਾ। ਕਦੇ ਇਹ ਲੱਗਦਾ ਕਿ ਬਹੁਤ ਅ, ਅੱਛੀ ਬਾਰਿਸ਼ ਹੋ ਰਹੀ ਹੈ, ਕਿਸੇ ਕਦੇ ਵਾਰੀ ਮੌਨਸੂਨ ਦੇ ਵਿੱਚ ਬ੍ਰੇਕ ਆ ਜਾਂਦੀ ਹੈ, ਤੇ ਕਈ ਵਾਰੀ ਇਹ ਹੈ ਕਿ ਇੱਕ ਪਾਰਟ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਦੂਸਰੇ ਪਾਰਟ ਦੇ ਵਿੱਚ ਨਹੀਂ ਹੋ ਰਹੀ ਹੈ। ਸੋ ਡਿਪੈਂਡਿੰਗ ਅਪਨ ਦਾ ਕੰਡੀਸ਼ਨਸ ਕੀ ਕਿਸ ਟਾਈਪ ਨਾਲ ਚੱਲ ਰਿਹਾ। ਸੋ ਜਿਸ ਤਰ੍ਹਾਂ ਆਪਾਂ ਦੇਖਿਆ ਕਿ ਸੈਂਤੀ ਡਿਗਰੀ ਤੱਕ ਟੈਂਪਰੇਚਰ ਚਲਾ ਗਿਆ ਸੀਗਾ ਤੇ ਲਗਾਤਾਰ ਉਦੋਂ ਟੈਂਪਰੇਚਰ ਵੱਧ ਹੀ ਰਿਹਾ ਸੀ, ਤੇ ਉਸ ਤੋਂ ਬਾਅਦ ਰਾਤ ਦਾ ਟੈਂਪਰੇਚਰ ਵੀ ਤੀਹ ਡਿਗਰੀ ਤੱਕ ਸੀਗਾ, ਉਹ ਵੀ ਨਾਰਮਲ ਤੋਂ ਤਿੰਨ ਚਾਰ ਡਿਗਰੀ ਜ਼ਿਆਦਾ ਸੀ, ਤੇ ਉਹ ਇੰਨਾ ਅਨਕੰਫਰਟੇਬਲ ਵੈਦਰ ਸੀਗਾ ਕਿਉਂਕਿ ਹਿਊਮਿਡਿਟੀ ਵੀ ਅ, ਜ਼ਿਆਦਾ ਚੱਲ ਰਹੀ ਸੀ। ਬਟ ਹੁਣ ਦੋ ਕੁ ਦਿਨਾਂ ਤੋਂ ਜਿਸ ਤਰ੍ਹਾਂ ਹੁਣ ਮੌਨਸੂਨ ਦਾ ਇਫੈਕਟ ਆਇਆ ਹੈ, ਤਾਂ ਉਹਦੇ ਨਾਲ ਠੀਕ ਹੈ ਕਿ ਬਾਰਿਸ਼ ਜ਼ਿਆਦਾ ਨਹੀਂ ਹੋਈ, ਪਰ ਟੈਂਪਰੇਚਰਸ ਜਿਹੜੇ ਨੇ ਉਹ ਦੋਨੋਂ ਹੀ ਫੋਲ ਕੀਤੇ ਹੈ।
ਜੀ। ਹੂੰ
ਦੋ ਦੋ ਡਿਗਰੀ ਟੈਂਪਰੇਚਰ ਜਿਹੜਾ ਦਿਨ ਦਾ ਅਤੇ ਰਾਤ ਦਾ ਜਿਹੜਾ ਉਹ ਘਟਿਆ ਉਹਦੇ ਨਾਲੋਂ।
ਹੂੰ
ਅਤੇ ਇਹ ਕਹਿ ਸਕਦੇ ਹਾਂ ਆਪਾਂ ਕਿ ਮੌਨਸੂਨ ਦਾ ਇਫੈਕਟ ਜ਼ਰੂਰ ਹੈ, ਬਟ ਇਹ ਹੈ ਕਿ ਜਿਸ ਤਰ੍ਹਾਂ ਹੁਣ ਸਤਾਰਾਂ ਅਠਾਰਾਂ ਨੂੰ ਮੌਨਸੂਨ ਦੀ ਐਕਟੀਵਿਟੀ ਸੀਗੀ ਪੰਜਾਬ ਦੇ ਵਿੱਚ, ਜਿਵੇਂ ਕਿ ਨੌਰਥ ਜਿਹੜੀਆਂ ਸਾਡੇ ਨੌਰਥ ਦੇ ਡਿਸਟ੍ਰਿਕਸ ਨੇ ਉੱਥੇ ਬਾਰਿਸ਼ ਜ਼ਿਆਦਾ ਹੋਈ ਹੈ, ਬਾਕੀ ਪੰਜਾਬ ਦੇ ਵਿੱਚ ਸਕੈਟਰਡ ਰੇਨਫਾਲ ਹੋਈ ਹੈ।
ਜੀ ਜੀ
ਸੋ ਉਹਦੇ ਨਾਲ ਓਵਰਆਲ ਜਿਹੜਾ ਆਪਾਂ ਕਹਿ ਸਕਦੇ ਟੈਂਪਰੇਚਰ ਦੇ ਵਿੱਚ ਇਫੈਕਟ ਆਇਆ, ਥੋੜ੍ਹਾ ਘਟਿਆ।
ਹੂੰ ਹੂੰ
ਅਤੇ ਹੁਣ ਜਿਹੜੀ ਅੱਗੋਂ ਉੱਨੀ, ਵੀਹ, ਇੱਕੀ ਤੱਕ ਜਿਹੜਾ ਬਾਈ ਤੱਕ ਸਾਨੂੰ ਫਿਰ ਮੌਨਸੂਨ ਦੇ ਵਿੱਚ ਬ੍ਰੇਕ ਨਜ਼ਰ ਆ ਰਹੀ ਹੈ।
ਬ੍ਰੇਕ ਨਜ਼ਰ ਆ ਰਹੀ ਹੈ।
ਹਾਂਜੀ, ਅਤੇ ਉਸ ਤੋਂ ਬਾਅਦ ਬਾਈ ਤੋਂ ਜਿਹੜੀ ਮੌਨਸੂਨ ਆ ਦੁਬਾਰਾ ਰਿਵਾਈਵ ਹੋਏਗੀ।
ਇਹ ਮਾਨਸੂਨ ਨਾਰਮਲ ਵਾਲੀ ਹੈ ਕਿ ਜਿਹੜੀ ਅੱਛੀ ਵਾਲੀ, ਜਿਹੜੀ ਸਟਾਰਟਿੰਗ ਦੇ ਮਾਨਸੂਨ ਤੇ ਸਾਨੂੰ ਦੇਖਣ ਨੂੰ ਮਿਲੀ ਸੀ, ਉੱਦਾਂ ਦੀ ਬਰਸਾਤ ਹੋਣੀ ਹੈ?
ਸੋ ਹਾਂ ਬਿਲਕੁਲ, ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਜੁਲਾਈ ਦੇ ਫਸਟ ਵੀਕ ਦੇ ਵਿੱਚ ਬੜੀ ਅੱਛੀ ਬਾਰਿਸ਼ ਹੋਈ ਹੈ ਔਰ ਬੜੀ ਵੈਲ ਡਿਸਟਰੀਬਿਊਟਡ ਰੇਨਫਾਲ ਸੀਗੀ।
ਹੂੰ
ਫਿਰ ਸੈਕਿੰਡ ਵੀਕ ਦੇ ਵਿੱਚ ਸਾਡੇ ਕੋਲ ਡੈਫੀਸਿਟ ਹੋ ਗਿਆ ਹੈ ਨਾ, ਅਤੇ ਬਟ ਹੁਣ ਜਿਹੜੀ ਬਾਈ ਤੋਂ ਹੋਣੀ ਹੈ ਉਹ ਵੀ ਲੱਗਦਾ ਕਿ ਸਾਰਾ ਪੰਜਾਬ ਹੀ ਕਵਰ ਕਰੇਗੀ ਅਤੇ ਅੱਛੀ ਬਾਰਿਸ਼ ਹੋਏਗੀ।
ਅੱਛਾ, ਇੱਕ ਆਪਾਂ ਕਹਿੰਦੇ ਕਿ ਝੜੀ ਲੱਗ ਗਈ ਹੈ, ਅਕਸਰ ਲੋਕ ਉਹਦਾ ਇੰਤਜ਼ਾਰ ਜ਼ਰੂਰ ਕਰਦੇ ਨੇ ਕਿ ਲਗਾਤਾਰ ਇੱਕ ਦਿਨ, ਦੋ ਦਿਨ, ਤਿੰਨ ਦਿਨ, ਚਾਰ ਦਿਨ ਲਗਾਤਾਰ ਝੜੀ ਲੱਗ ਜਾਂਦੀ ਹੈ, ਕਿ ਇੱਦਾਂ ਵੀ ਫਿਊਚਰ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਦੇਖਣ ਨੂੰ ਮਿਲ ਸਕਦਾ ਕਿ ਲਗਾਤਾਰ ਤਿੰਨ ਚਾਰ ਦਿਨ ਤੱਕ ਬਰਸਾਤਾਂ ਰਹਿਣ ਸ਼ਹਿਰ ਦੇ ਵਿੱਚ?
ਹਾਂ ਦੇਖੋ, ਇਹ ਜਿਹੜਾ ਝੜੀਆਂ ਵਾਲਾ ਸਿਨੈਰੀਓ ਇਹ ਤਾਂ ਕਾਫੀ ਚੇਂਜ ਹੋ ਚੁੱਕਿਆ ਅੱਗੇ ਨਾਲੋਂ ਨਾ।
ਹੂੰ
ਪਹਿਲਾਂ ਜਦੋਂ ਮੀਨਸ ਆਪਾਂ ਸਟਾਰਟਿੰਗ ਦੀ ਗੱਲ ਕਰਦੇ ਹਾਂ ਆਪਣੇ ਤੋਂ ਮਤਲਬ ਵੀਹ ਤੀਹ ਸਾਲ ਪਹਿਲਾਂ, ਉਦੋਂ ਥੋੜ੍ਹਾ ਹੁੰਦਾ ਸੀ ਕਿ ਸਾਉਣ ਦੇ ਵਿੱਚ ਝੜੀਆਂ ਲੱਗਦੀਆਂ ਸੀ, ਅੱਠ ਅੱਠ ਦਸ ਦਾ ਨਿੱਕਾ ਨਿੱਕਾ ਮੀਂਹ ਪੈਂਦਾ ਸੀ।
ਹੂੰ ਪੈਂਦੇ ਰਹਿੰਦੇ।
ਉਹ ਸਾਡਾ ਜਿਹੜਾ ਉਸ ਤਰ੍ਹਾਂ ਦੀ ਬਾਰਿਸ਼ ਸੀਗੀ ਉਹ ਸਾਡੇ ਲਈ ਬਹੁਤ ਯੂਜ਼ਫੁਲ ਸੀਗੀ, ਕਿਉਂਕਿ ਉਹਦੇ ਨਾਲ ਜਿਹੜਾ ਸਾਡਾ ਧਰਤੀ ਹੇਠਲਾ ਪਾਣੀ ਉਹ ਵੀ ਰੀਚਾਰਜ ਹੁੰਦਾ ਰਹਿੰਦਾ ਸੀ, ਕਿਉਂਕਿ ਨਿੱਕੀ ਨਿੱਕੀ ਬਾਰਿਸ਼ ਜਿਹੜੀ ਹੈ ਉਹ ਪਾਣੀ ਸਿੰਮਦਾ ਰਹਿੰਦਾ ਸੀ ਔਰ ਉਹਦੇ ਨਾਲ ਫਲੱਡਿੰਗ ਵੀ ਨਹੀਂ ਸੀ ਹੁੰਦੀ, ਕਿਉਂਕਿ ਉਹ ਪਾਣੀ ਵੇਸਟ ਨਹੀਂ ਸੀ ਜਾਂਦਾ, ਜਿੰਨੀ ਕ੍ਰੋਪ ਨੂੰ ਰਿਕੁਆਇਰਮੈਂਟ ਹੁੰਦੀ ਸੀ ਉਹ ਪਾਣੀ ਉਹਦੇ 'ਚ ਯੂਜ਼ ਹੋ ਜਾਂਦਾ ਸੀ।
ਹੂੰ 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 ਜੀ। ਹੂੰ ਹੂੰ
ਪਰ ਹੁਣ ਜਿਹੜਾ ਸਿਨੈਰੀਓ ਬਿਲਕੁਲ ਡਿਫਰੈਂਟ ਹੋ ਚੁੱਕਿਆ ਕਿ ਬਾਰਿਸ਼ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਕਿ ਜੀ ਬਾਰਿਸ਼ ਤਾਂ ਨੋਰਮਲ ਰਹੀ ਹੈ, ਬਟ ਉਹ ਨੋਰਮਲ ਜਿਹੜੀ ਹੈ ਉਹਦੇ ਵਿੱਚ ਇੱਕ ਦਿਨ 'ਚ ਹੀ ਸਾਰੀ ਬਾਰਿਸ਼ ਪੈ ਜਾਂਦੀ ਹੈ ਕਈ ਵਾਰੀ, ਮਤਲਬ ਜਿਹੜੇ ਮੀਂਹ ਦੇ ਦਿਨ ਹੈ ਉਹ ਘੱਟ ਗਏ ਹੈ, ਹੈ ਨਾ।
ਹੂੰ ਹੂੰ ਉਹ ਘੱਟ ਗਏ ਨੇ।
ਅਤੇ ਉਹਦੇ ਨਾਲ ਇਹ ਹੈ ਕਿ ਹੁਣ ਜਿਵੇਂ ਤਿੰਨ ਚਾਰ ਦਿਨਾਂ ਦੇ ਵਿੱਚ ਮੀਂਹ ਪੈ ਗਿਆ, ਫਿਰ ਦਸ ਬਾਰਾਂ ਦਿਨ ਬਾਰਿਸ਼ ਹੋਈ ਨਹੀਂ, ਅਤੇ ਪਰ ਉਹ ਮੀਂਹ ਦਾ ਸਾਨੂੰ ਇੰਨਾ ਜ਼ਿਆਦਾ ਫਾਇਦਾ ਨਹੀਂ ਹੁੰਦਾ, ਕਿਉਂਕਿ ਉਹ ਪਾਣੀ ਜਿਹੜਾ ਡਰੇਨੇਜ ਦੇ ਵਿੱਚ ਹੀ ਚਲਾ ਜਾਂਦਾ, ਫਲੱਡਿੰਗ ਹੋ ਜਾਂਦੀ ਹੈ ਜਾਂ ਕੁਛ ਹੈ।
ਹੂੰ ਬਿਲਕੁਲ।
ਔਰ ਜਿਸ ਤਰ੍ਹਾਂ ਹੁਣ ਤੁਸੀਂ ਕਹਿ ਰਹੇ ਹੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਦੀ ਹੈ, ਤਾਂ ਕਿਉਂਕਿ ਜਦੋਂ ਸਿਨੈਰੀਓ ਹੀ ਚੇਂਜ ਹੋ ਚੁੱਕਿਆ ਤਾਂ ਸਾਨੂੰ ਨਹੀਂ ਲੱਗਦਾ ਕਿ ਉਹ ਝੜੀਆਂ ਵਾਲਾ ਕੋਈ ਸਿਸਟਮ ਦੁਬਾਰਾ ਹਾਲੇ ਆਏਗਾ। ਬਟ ਇਹ ਹੈ ਕਿ ਜਦੋਂ ਮਤਲਬ ਹੈਵੀ ਰੇਨਫਾਲ ਹੁੰਦੀ ਹੈ ਤਾਂ ਉਹ ਇੱਕ ਦੋ ਦਿਨ ਉਹਦੇ ਨਾਲ ਹੋ ਜਾਂਦੇ ਹੈ, ਬਟ ਇਹ ਹੈ ਕਿ ਉਹ ਮਤਲਬ ਮੌਨਸੂਨ ਨੂੰ ਕਵਰ ਅਪ ਕਰ ਜਾਂਦੀ ਹੈ।
ਰਹਿੰਦੀ ਹੈ, ਕਵਰ ਅਪ ਕਰ ਜਾਂਦੇ ਨੇ।
ਹਾਂਜੀ
ਬਿਲਕੁਲ। ਔਰ ਜਦੋਂ ਮੈਮ ਇੱਕ ਦੋ ਦਿਨ ਇੱਦਾਂ ਪੈਂਦੀ ਹੈ ਤਾਂ ਉੱਥੇ ਕਿਤੇ ਨਾ ਕਿਤੇ ਲੱਗਦਾ ਕਿ ਧਰਤੀ ਦਾ ਹੇਠਲਾ ਪਾਣੀ ਕਿਤੇ ਨਾ ਕਿਤੇ ਰੀਚਾਰਜ ਹੋ ਜਾਂਦਾ, ਉਹਨੂੰ ਵੀ ਥੋੜ੍ਹਾ ਨੀਚੋਂ ਪਾਣੀ ਘੱਟ ਸਿੰਚਾਈ ਵਾਸਤੇ ਨਿਕਲਦਾ ਹੈਗਾ ਵੈ, ਔਰ ਉਸ ਤੋਂ ਬਾਅਦ ਜਿਹੜਾ ਪਾਣੀ ਹੈ ਉਹੀ ਕਵਰ ਅਪ ਹੋ ਜਾਂਦਾ ਉੱਪਰੋਂ ਉੱਪਰੋਂ, ਜਿੱਦਾਂ ਤੁਸੀਂ ਕਿਹਾ।
ਬਿਲਕੁਲ, ਜਿਸ ਤਰ੍ਹਾਂ ਹੁਣ ਆਪਾਂ ਪਿਛਲੇ ਹਫਤੇ ਦੇਖਿਆ ਫਸਟ ਵੀਕ ਆਫ ਜੁਲਾਈ ਦੇ ਵਿੱਚ ਜਦੋਂ ਕਿ ਟਰਾਂਸਪਲਾਂਟਿੰਗ ਚੱਲ ਰਹੀ ਸੀ ਰਾਈਸ ਦੀ, ਬੜੀ ਅੱਛੀ ਬਾਰਿਸ਼ ਹੋਈ ਹੈ, ਉਦੋਂ ਅਸੀਂ ਬੜੀ ਵਧੀਆ ਪੋਜੀਸ਼ਨ ਦੇ ਵਿੱਚ ਸੀਗੇ ਔਰ ਪੰਜਾਬ ਦੇ ਵਿੱਚ ਐਕਸੈਸ ਰੇਨਫਾਲ ਰਿਕਾਰਡ ਕੀਤੀ ਗਈ ਸੀ। ਸੋ ਉਦੋਂ ਮਤਲਬ ਜਦੋਂ ਉਹ ਬਿਲਕੁਲ ਉਹ ਪੀਰੀਅਡ ਕੋਇਨਸਾਈਡ ਕਰ ਗਿਆ ਟਰਾਂਸਪਲਾਂਟਿੰਗ ਨਾਲ ਅਤੇ ਸਾਨੂੰ ਧਰਤੀ ਹੇਠੋਂ ਪਾਣੀ ਕੱਢਣਾ ਨਹੀਂ ਪਿਆ। ਜਿੰਨਾ ਬਾਰਿਸ਼ ਹੋਈ ਹੈ, ਉਹਦੇ ਨਾਲ ਕਾਫੀ ਜਿਹੜੀ ਮਤਲਬ ਪਾਣੀ ਦੀ ਪੂਰਤੀ ਹੋ ਗਈ। ਸੋ ਅਗਰ ਇਸ ਤਰ੍ਹਾਂ ਦੀ ਮਤਲਬ ਮੈਚਿੰਗ ਹੋ ਜਾਂਦੀ ਹੈ ਕਿ ਟਰਾਂਸਪਲਾਂਟੇਸ਼ਨ ਦੇ ਨਾਲ ਸਾਨੂੰ ਬਾਰਿਸ਼ ਮਿਲਦੀ ਹੈ, ਤਾਂ ਸਾਡੇ ਲਈ ਬਹੁਤ ਫਾਇਦੇਮੰਦ ਹੈ। ਇਨ ਫਿਊਚਰ ਵੀ ਜਦੋਂ ਆਪਾਂ ਤਾਂ ਹੀ ਕਹਿੰਦੇ ਹਾਂ ਕਿ ਜਿਹੜਾ ਝੋਨਾ ਉਹਨੂੰ ਥੋੜ੍ਹਾ ਜਿਹਾ ਲੇਟ ਕਰੋ, ਤਾਂ ਕਿ ਜਦੋਂ ਜਿਸ ਤਰ੍ਹਾਂ ਹੁਣ ਐਤਕੀ ਆਪਾਂ ਦੇਖਿਆ ਕਿ ਛੱਬੀ ਜੂਨ ਤੋਂ ਅੱਛੀਆਂ ਬਰਸਾਤਾਂ ਸ਼ੁਰੂ ਹੋ ਗਈਆਂ। ਸੋ ਅਗਰ ਆਪਾਂ ਝੋਨਾ ਇਹਨਾਂ ਟਾਈਮ ਦੇ ਵਿੱਚ ਲਾਉਂਦੇ ਹਾਂ ਤਾਂ ਸਾਨੂੰ ਪਾਣੀ ਦੇ ਨਾਲ ਹੀ, ਜਿਹੜੇ ਬਰਸਾਤ ਵਾਲੇ ਪਾਣੀ ਨਾਲ ਹੀ ਸਾਡੀ ਪੂਰਤੀ ਹੋ ਜਾਏਗੀ, ਤਾਂ ਅਸੀਂ ਕਾਫੀ ਫਾਇਦੇ ਵਿੱਚ ਰਵਾਂਗੇ।
ਜੀ, ਧਰਤੀ ਦਾ ਪਾਣੀ ਸੇਵ ਰਹੇਗਾ ਸਾਡਾ।
ਧਰਤੀ ਦਾ ਪਾਣੀ ਸੇਫ ਰਹੇਗਾ। ਇੱਕ ਸਾਨੂੰ ਜਿਹੜਾ ਇੰਨਾ ਅਸੀਂ ਡੀਜ਼ਲ ਬਾਲਦੇ ਹਾਂ, ਉਹ ਨਹੀਂ ਬਲੇਗਾ। ਉਹਦੇ ਨਾਲ ਜਿਹੜੀ ਸਾਡੇ ਧੂੰਆਂ ਨਿਕਲਦਾ ਜਾਂ ਸਾਡਾ ਟੈਂਪਰੇਚਰ ਵੱਧਦਾ, ਉਹਦੇ ਤੋਂ ਵੀ ਸਾਨੂੰ ਥੋੜ੍ਹੀ ਜਿਹੀ ਰਾਹਤ ਮਿਲੇਗੀ। ਸੋ ਓਵਰਆਲ ਇਹ ਬੈਟਰ ਹੀ ਹੈ ਜੇ ਅਸੀਂ ਥੋੜ੍ਹਾ ਜਿਹਾ ਉਹਨੂੰ ਲੇਟ ਕਰਦੇ ਹਾਂ ਤਾਂ।
ਤੇ ਯਾਨੀ ਕਿ ਹੁਣ ਜਿਹੜੇ ਆਉਣ ਵਾਲੇ ਦੋ ਤਿੰਨ ਦਿਨ ਹੈਗੇ, ਉਹਦੇ 'ਚ ਕਿ ਕੁਛ ਕੁਛ ਥਾਵਾਂ 'ਤੇ ਸਿਰਫ ਬੂੰਦਾਬਾਂਦੀ ਦੇਖਣ ਨੂੰ ਮਿਲ ਰਹੀ ਹੈ ਬਾਈ ਤੋਂ ਪਹਿਲਾਂ ਪਹਿਲਾਂ।
ਹਾਂਜੀ, ਉਹ ਹੈ ਵੀ ਸਕੈਟਰਡ ਥੋੜ੍ਹਾ ਬਹੁਤਾ ਹੋ ਸਕਦਾ, ਪਰ ਅੱਛੀ ਮੌਨਸੂਨ ਦੀ ਜਿਹੜੀ ਸਾਨੂੰ ਉਮੀਦ ਹੈਗੀ ਉਹ ਬਾਈ ਤੋਂ ਬਾਅਦ ਹੀ ਹੈ।
ਔਰ ਅਗਰ ਅੱਜ ਦੀ ਗੱਲ ਕਰੀਏ, ਜਿੱਦਾਂ ਸਵੇਰ ਦਾ ਮੌਸਮ ਬਣਿਆ, ਹਵਾਵਾਂ ਚੱਲ ਰਹੀਆਂ ਨੇ।
ਹਾਂਜੀ, ਨਾਓਕਾਸਟ ਜਿਹੜੀ ਹੈ ਉਹਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਇਹ ਜਿਹੜਾ ਸੈਂਟਰਲ ਪੰਜਾਬ ਹੈ ਜਾਂ ਜਿਹੜਾ ਨਾਰਥ ਪੰਜਾਬ ਹੈ, ਉਹਦੇ ਵਿੱਚ ਛਿੱਟੇ ਛੁੱਟੇ ਪੈ ਸਕਦੇ ਆ ਅਤੇ ਹਵਾਵਾਂ ਵੀ ਚੱਲ ਸਕਦੀਆਂ, ਜਿਹਦੇ ਨਾਲ ਕਿ ਟੈਂਪਰੇਚਰ ਤੋਂ ਵੀ ਆਪਾਂ ਨੂੰ ਥੋੜ੍ਹੀ ਜਿਹੀ ਰਾਹਤ ਮਿਲੇਗੀ। ਸੋ ਆਹ ਸਤਾਰਾਂ ਅਠਾਰਾਂ ਨੂੰ ਜਿਹੜੀ ਐਕਟੀਵਿਟੀ ਰਹੀ ਹੈ, ਉਹਦੇ ਨਾਲ ਪੰਜਾਬ ਦੇ ਵਿੱਚ ਕਾਫੀ ਮੌਸਮ ਥੋੜ੍ਹਾ ਠੀਕ ਰਿਹਾ, ਇੰਨੀ ਜ਼ਿਆਦਾ ਗਰਮੀ ਨਹੀਂ ਰਹੀ। ਬਟ ਆਉਣ ਵਾਲੇ ਹੁਣ ਦੋ ਤਿੰਨ ਦਿਨ ਵਿੱਚ ਫਿਰ ਜੇ ਬ੍ਰੇਕ ਹੈਗੀ ਆ ਤਾਂ ਫਿਰ ਸਾਨੂੰ ਲੱਗਦਾ ਕਿ ਥੋੜ੍ਹਾ ਅਨਕੰਫਰਟੇਬਲ ਵੈਦਰ ਰਹੇਗਾ।
ਅੱਛਾ, ਹੁਣ ਕਈ ਵਾਰ ਇਹ ਦੇਖਿਆ ਜਾਂਦਾ ਕਿ ਪੰਜ ਕਿਲੋਮੀਟਰ ਦੇ ਅੱਗੇ ਬਾਰਿਸ਼ ਪੈ ਰਹੀ ਹੁੰਦੀ ਹੈ ਔਰ ਪੰਜ ਕਿਲੋਮੀਟਰ ਪਿੱਛੇ ਬਿਲਕੁਲ ਸੁੱਕਾ ਹੁੰਦਾ, ਧੁੱਪ ਚੜੀ ਹੁੰਦੀ। ਇੱਕੋ ਹੀ ਸ਼ਹਿਰ ਦੇ ਵਿੱਚ ਔਰ ਕੁਛ ਹੀ ਕਿਲੋਮੀਟਰ ਦੇ ਵਿੱਚ ਇੰਨਾ ਫਰਕ ਕਿਸ ਤਰ੍ਹਾਂ ਦਾ ਨਜ਼ਰ ਆ ਜਾਂਦਾ?
ਦੇਖੋ, ਜਿਵੇਂ ਲੋਕਲ ਕੰਡੀਸ਼ਨਸ ਵੀ ਬਣ ਜਾਂਦੀਆਂ ਨੇ ਨਾ, ਜਿਸ ਤਰ੍ਹਾਂ ਹੁਣ ਆਪਾਂ ਕਹਿ ਸਕਦੇ ਹਾਂ ਕਿ ਜਿੱਥੇ ਝੋਨੇ ਦਾ ਏਰੀਆ ਜ਼ਿਆਦਾ, ਉੱਥੇ ਜਦੋਂ ਫਲੱਡਿੰਗ ਹੁੰਦੀ ਹੈ, ਜਾਂ ਜਿਸ ਤਰ੍ਹਾਂ ਹੁਣ ਬਾਸਮਤੀ ਦਾ ਵੀ ਹੈ ਨਾ ਚੱਲ ਰਿਹਾ, ਤਾਂ ਅੰਮ੍ਰਿਤਸਰ ਵਾਲੀ ਸਾਈਡ 'ਤੇ ਬਾਸਮਤੀ ਜ਼ਿਆਦਾ ਲੱਗਦੀ ਹੈ, ਤਾਂ ਉੱਥੇ ਕਈ ਵਾਰੀ ਲੋਕਲ ਕੰਡੀਸ਼ਨਸ ਦੇ ਨਾਲ ਉਹ ਡਿਵੈਲਪਮੈਂਟ ਹੋ ਜਾਂਦੀ ਹੈ ਅਤੇ ਉਹ ਲੋ ਪ੍ਰੈਸ਼ਰ ਦੇ ਨਾਲ ਸਿਸਟਮ ਬਣ ਜਾਂਦਾ। ਬਟ ਇਹ ਹੈ ਕਿ ਉਹ ਬਹੁਤ ਥੋੜ੍ਹੇ ਟਾਈਮ ਲਈ ਹੁੰਦਾ, ਕੋਈ ਉਹਦੀ ਉਹ ਲੌਂਗ ਪਰਸਿਸਟੈਂਟ ਨਹੀਂ ਹੁੰਦਾ। ਥੋੜ੍ਹਾ ਸ਼ੋਰਟ ਟਾਈਮ ਲਈ ਜਿਵੇਂ ਕਿਤੇ ਉਹ ਲੋਕਲ ਕੰਡੀਸ਼ਨਸ ਬਣ ਗਈਆਂ ਅਤੇ ਬਾਰਿਸ਼ ਹੋ ਗਈ, ਅੱਧਾ ਘੰਟਾ ਜਾਂ ਦਸ ਪੰਦਰਾਂ ਮਿੰਟ ਹੋ ਗਈ, ਉਸ ਤੋਂ ਬਾਅਦ ਫਿਰ ਉਹ ਹੈ। ਬਟ ਇਹ ਹੈ ਕਿ ਉਹ ਲੋਕਲ ਕੰਡੀਸ਼ਨ ਜਦੋਂ ਡਿਵੈਲਪ ਹੁੰਦੀਆਂ, ਉਹ ਵੀ ਮਤਲਬ ਪੋਕਿਟਸ ਦੇ ਵਿੱਚ ਹੀ ਹੁੰਦੀਆਂ। ਇਹ ਨਹੀਂ ਹੈ ਕਿ ਸ਼ਹਿਰ ਦੇ ਬਹੁਤ ਏਰੀਏ ਦੇ ਵਿੱਚ ਹੋਏਗੀ, ਥੋੜ੍ਹੇ ਜਿਹੇ ਏਰੀਏ ਦੇ ਵਿੱਚ ਹੀ ਉਸ ਟਾਈਪ ਦੀ ਸਿਸਟਮ ਬਣਦਾ ਹੈ।
ਤੇ ਯਾਨੀ ਕਿ ਹੁਣ ਜਿਹੜਾ ਤਾਪਮਾਨ ਹੈਗਾ ਮੈਡਮ, ਲਗਾਤਾਰ ਸੈਂਤੀ ਤੋਂ ਹੋਰ ਨੀਚੇ ਆਉਣ ਨੂੰ ਨਜ਼ਰ ਆ ਰਿਹਾ, ਤੁਹਾਨੂੰ ਕੀ ਲੱਗ ਰਿਹਾ ਕਿ ਹੁਣ ਪੈਂਤੀ ਤੋਂ ਵੀ ਨੀਚੇ ਜਾਏਗਾ ਹੁਣ?
ਜਿਸ ਤਰ੍ਹਾਂ ਹੁਣ ਫੋਰ ਨਾਓਕਾਸਟ ਹੈਗੀ ਹੈ ਕਿ ਆਉਣ ਵਾਲੇ ਤਿੰਨ ਚਾਰ ਘੰਟੇ ਦੇ ਵਿੱਚ ਸਾਡੇ ਕੋਲ ਕਾਫੀ ਏਰੀਆ ਦੇ ਵਿੱਚ ਬਾਰਿਸ਼ ਹੋਏਗੀ। ਅਗਰ ਉਹ ਕੁਛ ਜਿੱਥੇ ਨਹੀਂ ਵੀ ਹੁੰਦੀ, ਉੱਥੇ ਵੀ ਟੈਂਪਰੇਚਰ ਤਾਂ ਫੋਲ ਕਰ ਹੀ ਜਾਂਦਾ, ਕਿਉਂਕਿ ਜਿਹੜੀ ਵਿੰਡ ਹੈ ਉਹ ਚੱਲਦੀ ਹੈ, ਉਹਦੇ ਨਾਲ ਵੀ ਕੂਲਿੰਗ ਹੋ ਜਾਂਦੀ ਹੈ। ਸੋ ਉਮੀਦ ਤਾਂ ਕਰਦੇ ਹੈਗੇ ਕਿ ਟੈਂਪਰੇਚਰ ਥੋੜ੍ਹਾ ਜਿਹਾ ਫੋਲ ਕਰੇਗਾ ਅਤੇ ਸਾਨੂੰ ਥੋੜ੍ਹੀ ਰਾਹਤ ਮਿਲੇਗੀ।
ਬਹੁਤ ਬਹੁਤ ਸ਼ੁਕਰੀਆ ਮੈਮ।
Thank you.
ਸੋ ਦੋਸਤੋ, ਇਹ ਸੀਗੇ ਮੈਮ ਕੇ ਕੇ ਗਿੱਲ ਜੀ ਨੇ ਸਾਫ਼ ਤੋਂ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵੈ ਬਾਈ ਤਰੀਕ ਤੋਂ ਬਾਅਦ ਜਿਹੜਾ ਵੈ ਬਰਸਾਤਾਂ ਜ਼ਰੂਰ ਦੇਖਣ ਨੂੰ ਮਿਲ ਸਕਦੀ ਹੈ, ਮਾਨਸੂਨ ਅੱਛੀ ਦੇਖਣ ਨੂੰ ਮਿਲ ਸਕਦੀ ਹੈ। ਬਹਿਰਹਾਲ ਅਗਰ ਅੱਜ ਦੀ ਤਰੀਕ ਦੀ ਗੱਲ ਕਰੀਏ ਤਾਂ ਅੱਜ ਕੁਝ ਥਾਵਾਂ ਤੇ ਬੂੰਦਾਬਾਂਦੀ ਜਾਂ ਬਾਰਿਸ਼ ਹੋਣ ਨੂੰ ਦੇਖ ਕੇ ਸੰਭਾਵਨਾ ਹੈ ਕਿ ਤਾਪਮਾਨ ਥੋੜ੍ਹਾ ਜਿਹਾ ਜ਼ਰੂਰ ਨੀਚੇ ਗਿਰਦਾ ਹੋਰ ਨਜ਼ਰ ਆਏਗਾ, ਕਿਉਂਕਿ ਅਗਰ ਆ ਪਿਛਲੇ ਦੋ ਦਿਨਾਂ ਦੀ ਗੱਲ ਕਰੀਏ ਤਾਂ ਸੈਂਤੀ ਤੋਂ ਥੋੜ੍ਹਾ ਜਿਹਾ ਉੱਪਰ ਤਾਪਮਾਨ ਸੀਗਾ, ਜੋ ਕਿ ਅੱਜ ਪੈਂਤੀ ਦੇ ਕਰੀਬ ਆ ਚੁੱਕਾ। ਅਗਰ ਬਰਸਾਤ ਹੋਈ ਤਾਂ ਹੋਰ ਵੀ ਥੋੜ੍ਹਾ ਨੀਚੇ ਜਾਂਦਾ ਜ਼ਰੂਰ ਨਜ਼ਰ ਆਵੇਗਾ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਧਰਮੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।